ਆਮ ਆਦਮੀ ਪਾਰਟੀ ਜਿਹੜੀ ਸਾਢੇ ਤਿੰਨ ਸਾਲ ਦੀ ਸਰਕਾਰ ਹੈ, ਜੋ ਜੋ ਪ੍ਰੋਮਿਸਿਸ ਇਹਨਾਂ ਨੇ ਕੀਤੇ ਸੀਗੇ, ਜੋ ਜੋ ਕਮਿਟਮੈਂਟ ਸੀਗੀਆਂ, ਫੁੱਲਫਿਲ ਨਹੀਂ ਹੋਈਆਂ ਤੇ ਲੋਕ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਆ।
ਜੀ
ਉਹ ਜਿਹੜੀ ਬੀਜੇਪੀ ਹੈ, ਉਹਨਾਂ ਵਿਚਾਰਿਆਂ ਕੋਲ ਕੈਂਡੀਡੇਟ ਬਹੁਤ ਲੇਟਰ ਔਨ ਡਿਸਾਈਡ ਹੋਇਆ, ਕਿਉਂਕਿ ਉਹ ਤਾਂ ਜਸਟ ਪਾਰਟ ਪਲੇ ਕਰ ਰਹੇ ਆ।
ਜੀ
ਮਤਲਬ ਉਹ ਕੋਈ ਜਿੱਤਣ ਵਾਲੀ ਉਹਨਾਂ ਦੀ ਨਾ ਇੱਛਾ ਹੈ, ਨਾ ਲੋਕ ਉਹਨਾਂ ਨੂੰ ਜਿਤਾਉਣਗੇ। ਜਿਹੜੇ ਆਪੋਜੀਸ਼ਨ ਵਾਲੇ ਲੋਕ ਹੈ, ਕਿਉਂਕਿ they have money and power, ਸਰਕਾਰ ਹੈ ਉਹਨਾਂ ਦੀ, ਉਹ ਇਹ ਪਰਸੈਪਸ਼ਨ ਕ੍ਰੀਏਟ ਕਰ ਰਹੀ ਹੈ ਕਿ ਗੁੱਟਬਾਜ਼ੀ ਹੈ।
ਹੂੰ
ਰਾਜਾ ਜੀ, ਬਾਜਵਾ ਜੀ, ਬਘੇਲ ਸਾਹਿਬ ਜਦੋਂ ਨੋਮੀਨੇਸ਼ਨ ਪੇਪਰ ਫਾਈਲ ਹੋਣੇ ਸੀਗੇ, ਉਦੋਂ ਵੀ ਇੱਥੇ ਸੀਗੇ, ਅੱਜ ਵੀ ਇੱਥੇ ਨੇ ਔਰ ਕੱਲ੍ਹ ਵੀ ਇੱਥੇ ਰਹਿਣਾ। ਰਾਹੁਲ ਗਾਂਧੀ ਜੀ ਜਿੱਦਾਂ ਲੜ ਰਹੇ ਆ ਬੀਜੇਪੀ ਨਾਲੋਂ, ਜਿਹੜੀ ਅਹ, ਆਮ ਆਦਮੀ ਪਾਰਟੀ ਹੈ ਦਿੱਲੀ ਦੇ ਵਿੱਚ ਔਰ ਪੰਜਾਬ ਜਿੱਦਾਂ ਕਾਂਗਰਸ ਪਾਰਟੀ ਲੜ ਰਹੀ ਹੈ, ਜਲਦੀ ਤੁਹਾਡੇ ਸਾਹਮਣੇ ਕਲੈਰਿਟੀ ਹੋ ਜਾਏਗੀ।
ਜੀ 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 ਹੂੰ
ਆਮ ਬੰਦੇ ਗੱਲ ਕਹਿਣ ਲੱਗਿਆ ਰਾਜਨੀਤੀ ਗੰਦੀ ਹੋ ਗਈ।
ਜੀ।
ਬੇਸਿਕਲੀ ਕੀ ਹੈ ਕਿ ਵੀ ਪੀਪਲ, ਅਸੀਂ ਇਲੈਕਸ਼ਨ ਜਿੱਤਣ ਵਾਸਤੇ ਬਿਲੋ ਦਾ ਬੈਲਟ ਖੇਡਦੇ ਆ, ਪਰਸਨਲ ਅਟੈਕ ਕਰਦੇ ਆ, ਫੈਮਲੀਆਂ ਤੇ ਅਟੈਕ ਕਰਦੇ ਆ, ਜਦ ਕਿ ਇਹ ਨਹੀਂ ਹੋਣਾ ਚਾਹੀਦਾ।
ਜੀ
ਕੋਈ ਮਜ਼ਦੂਰ, ਕੋਈ ਮਿਸਤਰੀ, ਇਦਾਂ ਦਾ ਕੋਈ ਠੇਕੇਦਾਰ ਹੋਏਗਾ।
ਕੀ ਮਜਬੂਰੀ ਸੀ ਮੈਂਬਰ ਪਾਰਲੀਮੈਂਟ ਆ ਗਏ?
ਲੇਕ- ਲੇਕਿਨ ਜਿਹੜਾ ਮੈਂਬਰ ਪਾਰਲੀਮੈਂਟ ਹੈ, ਉਹਦਾ ਬਣ ਹੀ ਗਿਆ ਆਲਰੇਡੀ।
ਹੂੰ
ਵਾਈ ਤੁਸੀਂ ਉਹਨੂੰ ਦੁਬਾਰਾ ਐਮਐਲਏ ਵੀ ਉਹਨੂੰ ਦੇ ਰਹੇ ਹੋ ਤੇ ਆਪਦੇ ਵਲੰਟੀਅਰ ਕਿੱਥੇ ਹੈ? ਕੌਂਸਲਰ ਇਲੈਕਟ ਹੋਏ ਸੀਗੇ, ਸਤਾਰਾਂ ਕਰੋੜ ਰੁਪਇਆ ਸੀ ਉਹਨਾਂ ਦੇ ਵਾਰਡ 'ਚ ਲਗਾਤਾ ਸੀ ਜਦੋਂ ਮੈਂ ਐਮਐਲਏ ਸੀਗਾ, ਕਿਉਂਕਿ ਅਸੀਂ ਕੋਈ ਭੇਦਭਾਵ ਨਹੀਂ ਕਰ ਰਹੇ ਸੀ, ਲੋਕਾਂ ਦੇ ਵਾਸਤੇ, ਸਹੂਲਤਾਂ ਵਾਸਤੇ ਕੰਮ ਕਰ ਰਹੇ ਸੀ। ਔਰ ਇਹਨਾਂ ਨੇ ਲੋਕਾਂ ਨੂੰ ਬਹੁਤ ਵੱਡੇ ਝੂਠ ਬੋਲਤੇ, ਬਹੁਤ ਵੱਡੇ ਲਾਲਚ ਦੇਤੇ। ਲੋਕਾਂ ਦੀ ਆਪਣੀ ਸੋਚ ਹੁੰਦੀ, ਆਪਣੀਆਂ ਕੁਝ ਮਜਬੂਰੀਆਂ ਹੁੰਦੀਆਂ, ਆਪਣੀਆਂ ਕੁਝ ਗੱਲਾਂ ਹੁੰਦੀਆਂ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines twenty-four. ਬਾਈ ਦੀ ਇਲੈਕਸ਼ਨ ਨੂੰ ਲੈ ਕੇ ਗਿਣਤੀ ਦੇ ਸਿਰਫ ਦੋ ਦਿਨ ਰਹਿ ਗਏ ਆ। ਕੀ ਰੁਝਾਨ ਇਸ ਇਲਾਕੇ ਤੋਂ ਲੈ ਕੇ ਵੈਸਟ ਤੱਕ ਕੀ ਦੇਖ ਰਹੇ ਹੋ? ਜਿਵੇਂ ਕਹਿ ਰਹੇ ਨੇ ਸਾਰੇ East and West, Ashu is best.
Undoubtedly ਸਾਡਾ ਕੈਂਡੀਡੇਟ ਬੈਸਟ ਹੈ ਔਰ ਕਾਂਗਰਸ ਪਾਰਟੀ ਇਸ ਦੌਰ 'ਚ ਬਹੁਤ ਅੱਗੇ ਹੈ।
ਜੀ ਜੀ
ਉਹਦਾ ਇੱਕ ਰੀਜ਼ਨ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਸਾਢੇ ਤਿੰਨ ਸਾਲ ਦੀ ਸਰਕਾਰ ਹੈ, ਜੋ ਜੋ ਪ੍ਰੋਮਿਸਿਸ ਇਹਨਾਂ ਨੇ ਕੀਤੇ ਸੀਗੇ, ਜੋ ਜੋ ਕਮਿਟਮੈਂਟ ਸੀਗੀਆਂ, ਫੁੱਲਫਿਲ ਨਹੀਂ ਹੋਈਆਂ ਤੇ ਲੋਕ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਆ।
ਜੀ
ਉਹ ਜਿਹੜੀ ਬੀਜੇਪੀ ਹੈ, ਉਹਨਾਂ ਵਿਚਾਰਿਆਂ ਕੋਲ ਕੈਂਡੀਡੇਟ ਬਹੁਤ ਲੇਟਰ ਔਨ ਡਿਸਾਈਡ ਹੋਇਆ, ਕਿਉਂਕਿ ਉਹ ਤਾਂ ਜਸਟ ਪਾਰਟ ਪਲੇ ਕਰ ਰਹੇ ਆ।
ਜੀ
ਮਤਲਬ ਉਹ ਕੋਈ ਜਿੱਤਣ ਵਾਲੀ ਉਹਨਾਂ ਦੀ ਨਾ ਇੱਛਾ ਹੈ, ਨਾ ਲੋਕ ਉਹਨਾਂ ਨੂੰ ਜਿਤਾਉਣਗੇ। ਸੋ ਉਮੀਦ ਹੈ ਕਿ ਤੇਈ ਤਰੀਕ ਜਦੋਂ ਰਿਜ਼ਲਟ ਆਏਗਾ, ਮੋਰ ਦੈਨ ਵੀਹ ਹਜ਼ਾਰ ਵੋਟ ਤੋਂ ਕਾਂਗਰਸ ਜਿੱਤੇਗੀ ਇਹ ਸੀਟ।
ਲੇਕਿਨ ਇੱਕ ਸਰ ਸਵਾਲ ਜੋ ਹੈ, ਕਾਨਫਰੰਸ ਦੌਰਾਨ ਵੀ ਵੜਿੰਗ ਸਾਹਿਬ ਥੋੜਾ ਜਿਹਾ ਕਹਿ ਸਕਦੇ ਕਿ ਉਖੜ ਗਏ, ਗੁੱਟਬਾਜੀ ਦਾ ਜੋ ਆਰੋਪ ਹੈ ਉਹ ਕਿਤੇ ਨਾ ਕਿਤੇ ਦੇਖੋ ਡਿਵਾਈਡ ਐਂਡ ਰੂਲ ਵਾਲਾ ਕੰਮ ਚੱਲਦਾ ਪਿਆ ਕਿਤੇ ਨਾ ਕਿਤੇ, ਇਹ ਚੀਜ਼ ਐਗਰੀ ਕਰੋ ਜਾਂ ਨਾ ਕਰੋ, ਕਿਉਂਕਿ ਕਾਫੀ ਵਰਕਰਸ ਬਹੁਤ ਸੀਨੀਅਰ ਨੇ, ਨਾਮ ਨਹੀਂ ਮੈਂਸ਼ਨ ਕਰੂੰਗੀ, ਬਟ ਉਹ ਵੀ ਟੁੱਟ ਕੇ ਗਏ ਨੇ।
ਅ, ਦੇਖੋ, ਜਿਹੜਾ ਬਹੁਤ ਬੜਾ ਪਰਿਵਾਰ ਹੈ, ਗੁੱਟਬਾਜੀ ਨਹੀਂ ਹੈ।
ਜੀ ਜੀ
ਇਹਦੇ 'ਚ ਕੀ ਹੁੰਦਾ ਹੈ ਕਿ ਜਿਹੜਾ ਕੈਂਡੀਡੇਟ ਇਲੈਕਸ਼ਨ ਲੜ ਰਿਹਾ ਹੈ, ਅਗਰ ਉਹਨੂੰ ਲੱਗਦਾ ਵੀ ਸੰਜੇ ਤਲਵਾੜ ਨੂੰ ਮੈਂ ਇਸ ਵਾਰਡ 'ਚ ਦੇਣਾ, ਇਸ ਬੂਥ ਤੇ ਡਿਊਟੀ ਦੇਣੀ ਹੈ, ਆਪਣੀ ਡਿਊਟੀ ਕਰ ਰਿਹਾ, ਦੂਸਰਾ ਦੂਸਰੇ ਤੇ ਕਰ ਰਿਹਾ।
ਜੀ ਜੀ ਜੀ
ਸੋ ਗੁੱਟਬਾਜੀ ਨਹੀਂ ਹੈ, ਇਹ ਜਸਟ ਪ੍ਰੋਪੋਗੰਡਾ। ਜਿਹੜੇ ਆਪੋਜੀਸ਼ਨ ਵਾਲੇ ਲੋਕ ਹੈ, ਕਿਉਂਕਿ they have money and power, ਸਰਕਾਰ ਹੈ ਉਹਨਾਂ ਦੀ, ਉਹ ਇਹ ਪਰਸੈਪਸ਼ਨ ਕ੍ਰੀਏਟ ਕਰ ਰਹੀ ਹੈ ਕਿ ਗੁੱਟਬਾਜੀ ਹੈ।
ਹੂੰ
ਰਾਜਾ ਜੀ, ਬਾਜਵਾ ਜੀ, ਬਘੇਲ ਸਾਹਿਬ ਜਦੋਂ ਨੋਮੀਨੇਸ਼ਨ ਪੇਪਰ ਫਾਈਲ ਹੋਣੇ ਸੀਗੇ, ਉਦੋਂ ਵੀ ਇੱਥੇ ਸੀਗੇ, ਅੱਜ ਵੀ ਇੱਥੇ ਨੇ ਔਰ ਕੱਲ ਵੀ ਇੱਥੇ ਰਹਿਣਾ।
ਜੀ।
ਸੋ ਜਿਹੜਾ ਇੱਕ ਅ, ਕੱਦਾਵਰ ਲੀਡਰ ਹੁੰਦਾ, ਉਹਦੀ ਜਿਹੜੀ ਪ੍ਰੈਜ਼ੈਂਸ ਹੈ, ਉਹ ਕੈਂਡੀਡੇਟ ਨੇ ਕਿੱਦਾਂ ਲੈਣੀ ਹੈ, ਉਹ ਤੇ ਡਿਪੈਂਡ ਕਰਦਾ।
ਜੀ ਅੱਛਾ, ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਉਹਦੇ ਵਿੱਚ ਅ, ਤੁਹਾਡੀ ਹੀ ਟੀਮ ਦੇ ਬਹੁਤ ਸੀਨੀਅਰ ਕਾਰਜਕਰਤਾ ਸੀਗੇ, ਲੇਡੀ ਬਹੁਤ ਅਹੁਦੇਦਾਰ ਵੀ ਸੀਗੇ। ਵਿਦਆਊਟ ਨਾਮ ਮੈਂਸ਼ਨ ਕੀਤੇ ਮੈਂ ਇਹ ਕਹੂੰਗੀ ਕਿ ਹਰ ਕਿਸੇ ਨੂੰ ਪ੍ਰਧਾਨਗੀ ਚਾਹੀਦੀ ਹੈ, ਵਰਕਰ ਬਣ ਕੇ ਕੋਈ ਰਾਜੀ ਨਹੀਂ ਹੁਣ ਇਸ ਪਾਰਟੀ ਦੇ ਵਿੱਚ। ਤੇ ਫਿਰ ਇਸ ਆਰੋਪ ਨੂੰ ਕਿਵੇਂ ਦੇਖਦੇ ਹੋ ਜਾਂ ਇਹਨਾਂ ਗੱਲਾਂ ਤੇ ਕੀ ਪ੍ਰਤੀਕਿਰਿਆ?
ਹਾਂ, ਦੇਖੋ, ਕਿਤੇ ਨਾ ਕਿਤੇ ਥੋੜਾ ਜਿਹਾ ਇਸ ਗੱਲ ਤੇ ਫਰਕ ਆ ਗਿਆ ਕਿ ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਵਰਕਰ ਦਰੀਆਂ ਚੱਕਦੇ ਸੀਗੇ, ਕਾਂਗਰਸ ਪਾਰਟੀ ਅ, ਜਿਹੜੀ ਸੋਚ ਨਾਲ, ਜਿਹੜੀ ਵਿਚਾਰਧਾਰਾ ਨਾਲ ਕਾਂਗਰਸ ਪਾਰਟੀ ਦਾ ਗਠਨ ਹੋਇਆ ਸੀਗਾ, ਕਿਤੇ ਨਾ ਕਿਤੇ ਉਹ ਸੋਚ ਵਿੱਚ ਥੋੜਾ ਜਿਹਾ ਫਰਕ ਪੈ ਗਿਆ।
ਜੀ।
ਉਹ ਜਿਹੜੇ ਅ, ਮਤਲਬ ਸ਼ੋਰਟ ਟਰਮ ਦੇ ਵਿੱਚ ਲੋਕ ਇਹ ਚਾਹੁੰਦੇ ਆ ਕਿ ਅਸੀਂ ਜਲਦ ਤੋਂ ਜਲਦ ਪ੍ਰਧਾਨ ਬਣ ਜਾਈਏ ਜਾਂ ਕੁਝ ਹੋਰ ਬਣ ਜਾਈਏ, ਬਟ ਕੋਈ ਗੱਲ ਨਹੀਂ, ਕਿਉਂਕਿ ਪੂਰੇ ਹਿੰਦੁਸਤਾਨ ਦੇ ਵਿੱਚ ਰਾਹੁਲ ਗਾਂਧੀ ਜੀ ਜਿੱਦਾਂ ਲੜ ਰਹੇ ਆ ਬੀਜੇਪੀ ਨਾਲੋਂ, ਜਿਹੜੀ ਅ, ਆਮ ਆਦਮੀ ਪਾਰਟੀ ਹੈ ਦਿੱਲੀ ਦੇ ਵਿੱਚ ਔਰ ਪੰਜਾਬ 'ਚ ਜਿੱਦਾਂ ਕਾਂਗਰਸ ਪਾਰਟੀ ਲੜ ਰਹੀ ਹੈ, ਜਲਦੀ ਤੁਹਾਡੇ ਸਾਹਮਣੇ ਕਲੈਰਿਟੀ ਹੋ ਜਾਏਗੀ।
ਜੀ। ਜੀ।
ਉਹ ਸਾਡਾ ਜਿਹੜਾ ਵਰਕਰ ਹੈ, ਉਹ ਜੀ ਜਾਨ ਨਾਲ ਜਿਹੜਾ ਕਾਂਗਰਸ ਪਾਰਟੀ ਦੀ ਮਦਦ ਕਰੇਗਾ, ਕੰਮ ਕਰੇਗਾ।
ਜੀ। ਜੀ, ਇਹ ਬਾਈ ਇਲੈਕਸ਼ਨ ਨੂੰ ਸੈਮੀਫਾਈਨਲ ਕਿਉਂ ਗਿਣਿਆ ਜਾ ਰਿਹਾ? ਕਿਉਂਕਿ ਫਾਈਨਲ ਕਹਿੰਦੇ ਸਤਾਈ ਦੀ ਤਿਆਰੀ ਹੈ। ਤੇ ਦੇਖੋ, ਐਕਸ ਐਮਐਲਏ ਰਹਿ ਚੁੱਕੇ ਹੋ ਤੁਸੀਂ, ਇਸ ਹਲਕੇ ਦੇ ਵਿੱਚ ਰਹਿ ਚੁੱਕੇ ਹੋ, ਪੋਸਟਰਬਾਜ਼ੀ ਵੀ ਬਹੁਤ ਜ਼ਿਆਦਾ ਹੈ, ਪ੍ਰਮੋਸ਼ਨਾਂ ਦਾ ਜ਼ੋਰ ਜ਼ਿਆਦਾ ਚੱਲ ਰਿਹਾ ਹੈ। ਅ, ਹਲਕੇ ਦੇ ਵਿੱਚ ਜਦ ਆਪਾਂ ਵਿਚਰਦੇ ਹਾਂ ਆਪਣੇ, ਤਾਂ ਫਿਰ ਤੁਸੀਂ ਦੇਖਦੇ ਹੋ ਕਿ ਜਗ੍ਹਾ ਜਗ੍ਹਾ ਤੇ ਜਿੱਥੇ ਲੋੜ ਵੀ ਨਹੀਂ, ਉਹ ਵੀ ਪਾਰਟਿਕੂਲਰ ਇੱਕ ਬੰਦੇ ਨੂੰ ਪ੍ਰਮੋਸ਼ਨ ਦੇਣ ਦੀ ਲੋ- ਅ, ਕੋਸ਼ਿਸ਼ ਕਰ ਰਹੇ ਆ।
ਦੇਖੋ, ਇੱਕ ਚੀਜ਼ ਬੜੀ ਗੰਦੀ ਹੋ ਗਈ ਪੋਲਿਟਿਕਸ ਦੇ ਵਿੱਚ।
ਜੀ।
ਆਮ ਬੰਦਾ ਇਹ ਗੱਲ ਕਹਿਣ ਲੱਗਿਆ, ਰਾਜਨੀਤੀ ਗੰਦੀ ਹੋ ਗਈ।
ਜੀ।
ਬੇਸਿਕਲੀ ਕੀ ਹੈ ਕਿ ਵੀ ਪੀਪਲ, ਅਸੀਂ ਇਲੈਕਸ਼ਨ ਜਿੱਤਣ ਵਾਸਤੇ ਬਿਲੋ ਦਾ ਬੈਲਟ ਖੇਲਦੇ ਆ, ਪਰਸਨਲ ਅਟੈਕ ਕਰਦੇ ਆ, ਫੈਮਲੀਆਂ ਤੇ ਅਟੈਕ ਕਰਦੇ ਆ, ਜਦ ਕਿ ਇਹ ਨਹੀਂ ਹੋਣਾ ਚਾਹੀਦਾ।
ਜੀ। ਜੀ।
ਤੁਸੀਂ ਆਪਣੀ ਪਾਰਟੀ ਦੀ ਗੱਲ ਕਰੋ, ਆਪਣੇ ਕੰਮਾਂ ਦੀ ਗੱਲ ਕਰੋ ਔਰ ਜਿਹੜਾ ਲੋਕਾਂ ਦੇ ਵਾਸਤੇ ਤੁਹਾਡਾ ਵਿਜ਼ਨ ਹੈ, ਤੁਸੀਂ ਕੀ ਕਰ ਸਕਦੇ ਹੋ ਲੁਧਿਆਣੇ ਸ਼ਹਿਰ ਦੇ ਲੋਕਾਂ ਵਾਸਤੇ, ਤੁਸੀਂ ਉਹਦੀ ਗੱਲ ਕਰੋ। ਸੋ ਅ, ਬੜੀ ਗੰਦੀ ਪੋਲਿਟਿਕਸ ਮੌਜੂਦਾ ਸਰਕਾਰ ਕਰ ਰਹੀ ਹੈ, ਲੇਕਿਨ ਪੀਪਲ are well aware ਔਰ ਵੈਸੇ ਲੋਕ they are well educated and renowned families ਤੋਂ ਨੇ, ਬਿਜ਼ਨਸਮੈਨ ਲੋਕ ਨੇ, ਉਹ ਸਾਰਾ ਕੁਝ ਬੜੀ ਚੰਗੀ ਤਰ੍ਹਾਂ ਜਾਣਦੇ ਆ ਔਰ ਇਹ ਇਹਨਾਂ ਪੋਸਟਾਂ ਦਾ ਉਹਨਾਂ ਤੇ ਅਸਰ ਨਹੀਂ ਹੋਣ ਵਾਲਾ।
ਲੇਕਿਨ ਸਰ, ਕਿਤੇ ਨਾ ਕਿਤੇ ਇੰਡਸਟਰੀਲਿਸਟ ਦਾ ਜੋ ਭਰਵਾਂ ਹੁੰਗਾਰਾ, ਵੀਡੀਓਜ਼, ਫੋਟੋਜ਼ ਆ ਰਹੀਆਂ ਨੇ ਸਾਹਮਣੇ ਕਿ ਆਲੇ ਦੁਆਲੇ ਵਪਾਰੀ ਖੜੇ ਨੇ, ਆਮ ਆਦਮੀ ਦੋ- ਜੋ ਕਹਿੰਦੀ ਸੀ ਕਿ ਉਹ ਆਮ ਆਦਮੀ ਹੈ, ਤੇ ਆਮ ਆਦਮੀ ਦੇ ਨਾਲ ਖਾਸ ਆਦਮੀਆਂ ਦੀ ਜੋ ਮੇਲ ਜੋਲ ਹੈ, ਉਹ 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 ਵੀ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ 'ਚ ਹੈ, ਕਿਉਂਕਿ ਇਹ ਇਸ ਟਾਈਮ ਰਵਨੀਤ ਸਿੰਘ ਬਿ- ਬਿੱਟੂ ਜੀ ਕਾਨਫਰੰਸ ਕਰਕੇ ਹਟੇ ਨੇ ਤੇ ਉਹਨਾਂ ਨੇ ਵੀ ਕਈ ਸਵਾਲ ਕਰੇ ਨੇ।
ਤੁਸੀਂ ਇਹ ਦੇਖੋ ਵੀ ਇਹਨਾਂ ਨੇ ਕਿਹਾ ਸੀ ਵੀ ਸਾਡਾ ਜਿਹੜਾ ਕੈਂਡੀਡੇਟ ਹੋਏਗਾ, ਕੋਈ ਰਿਕਸ਼ਾ ਚਲਾਉਣ ਵਾਲਾ, ਕੋਈ ਜੁੱਤੀਆਂ ਗੰਢਣ ਵਾਲਾ, ਕੋਈ ਮਜ਼ਦੂਰ, ਕੋਈ ਮਿਸਤਰੀ, ਇਦਾਂ ਦਾ ਕੋਈ ਠੇਕੇਦਾਰ ਹੋਏਗਾ।
ਜੀ। ਜੀ। ਕੀ ਮਜਬੂਰੀ ਸੀ ਫਿਰ ਮੈਂਬਰ ਪਾਰਲੀਮੈਂਟ?
ਲੇਕਿਨ ਜਿਹੜਾ ਅ, ਮੈਂਬਰ ਪਾਰਲੀਮੈਂਟ ਹੈ, ਉਹਦਾ ਬਣ ਹੀ ਗਿਆ ਆਲਰੇਡੀ।
ਹੂੰ
ਵਾਈ ਤੁਸੀਂ ਉਹਨੂੰ ਦੁਬਾਰਾ ਐਮਐਲਏ ਵੀ ਉਹਨੂੰ ਦੇ ਰਹੇ ਹੋ ਤੇ ਆਪਦੇ ਵਲੰਟੀਅਰ ਕਿੱਥੇ ਹੈ? ਤੁਸੀਂ ਜਿਹੜੇ ਜਿੰਨੀਆਂ ਚੇਅਰਮੈਨੀਆਂ ਮਿਲ ਰਹੀਆਂ ਪੰਜਾਬ ਦੇ ਵਿੱਚ, ਦਿੱਲੀ ਵਾਲੇ ਲੋਕਾਂ ਨੂੰ ਕਿਉਂ ਮਿਲ ਰਹੀਆਂ? ਪੰਜਾਬ ਦੇ ਲੋਕ ਕਿੱਥੇ ਹੈ? ਜਿਹੜੇ ਲੋਕਾਂ ਨੇ ਇਸ ਪਾਰਟੀ ਵਾਸਤੇ ਸੜਕਾਂ ਤੇ ਮਿਹਨਤਾਂ ਕੀਤੀਆਂ, ਵੇਅਰ are those people?
ਜੀ
ਸੋ ਇਸ ਪਾਰਟੀ ਦੇ ਨਾ ਵਿਚਾਰਧਾਰਾ, ਨਾ ਕੋਈ ਇਹਨਾਂ ਦਾ ਸੰਗਠਨ ਹੈ। ਝੂਠ ਬੋਲ ਕੇ ਆਏ ਸੀਗੇ ਔਰ ਹੁਣ ਲੋਕੀ ਇਹਨਾਂ ਨੂੰ ਰਵਾਨਗੀ ਇਹਨਾਂ ਦੀ ਕਰਨ ਲੱਗੇ ਨੇ। ਪਹਿਲਾਂ ਦਿੱਲੀ ਰਵਾਨਗੀ ਹੋ ਗਈ, ਹੁਣ ਪੰਜਾਬ 'ਚ ਹੋਏਗੀ।
ਰਵਾਨਗੀ ਦਾ ਗੱਲ ਬਿਲਕੁਲ ਜੋ ਤੁਸੀਂ ਕਹਿ ਰਹੇ ਹੋ ਠੀਕ ਹੈ, ਮੰਨ ਵੀ ਲੈਂਦੇ ਆ, ਲੇਕਿਨ ਕਿਤੇ ਨਾ ਕਿਤੇ ਟਾਰਗੇਟ ਵੀ ਤਾਂ ਹੈ, ਕਿਉਂਕਿ ਉਹਨਾਂ ਦੇ ਵਿੱਚ ਨਾ ਗੁੱਸਾ ਹੈ ਨਾ ਅਹੰਕਾਰ ਹੈ ਤੇ ਕੰਮ ਵੀ ਲਗਾਤਾਰ ਕਰਨਗੇ।
ਜੇ ਕੰਮਾਂ ਤੇ ਵੋਟ ਪੈਣੀ ਹੋਵੇ ਨਾ ਜੀ, ਤੇ ਕਾਂਗਰਸ ਨੂੰ ਕੋਈ ਹਰਾ ਨਹੀਂ ਸਕਦਾ।
ਹੂੰ
ਝੂਠ ਬੋਲਿਆ, ਮਹਿਲਾਵਾਂ ਨੂੰ ਇਹ ਕਹਿ ਕੇ ਹਜ਼ਾਰ ਰੁਪਇਆ ਦਵਾਂਗੇ ਔਰ ਅੱਜ ਤੱਕ ਨਹੀਂ ਦਿੱਤਾ, ਤੇ ਪੈਨਸ਼ਨ ਵਧਾ ਦਿਆਂਗੇ, ਪੱਚੀ ਸੌ ਕਰ ਦਿਆਂਗੇ, ਘਰ ਘਰ ਨੌਕਰੀ ਦੇ ਦਿਆਂਗੇ, ਰੇਤੇ ਤੋਂ ਪੈਸੇ ਲਿਆਵਾਂਗੇ, ਕਰਪਸ਼ਨ ਖਤਮ ਕਰ ਦਿਆਂਗੇ।
ਜੀ
ਇਹ ਏਜੰਡਾ ਕਿੱਥੇ ਹੈ?
ਜੀ
ਸਾਰਾ ਕੁਝ ਹੀ ਫੇਲ ਹੈ। ਝੂਠ ਬੋਲ ਕੇ ਆਏ ਸੀਗੇ ਔਰ ਲੋਕਾਂ ਨੂੰ ਇਹਨਾਂ ਦੀ ਅਸਲੀਅਤ ਪਤਾ ਚੱਲ ਗਈ। ਆਹੀ ਟਾਈਮ ਹੈ, ਹੁਣ ਲੋਕ ਉਹਨਾਂ ਨੂੰ ਵਾਪਸੀ ਉਹਨਾਂ ਦੀ ਕਰਨਗੇ ਔਰ ਇਸ ਇਲੈਕਸ਼ਨ ਤੋਂ ਬਾਅਦ, ਤੇਈ ਤਰੀਕ ਤੋਂ ਬਾਅਦ ਜਿਹੜਾ ਪੰਜਾਬ ਦੇ ਵਿੱਚ ਇਹਨਾਂ ਦਾ ਸੁਪੜਾ ਸਾਫ਼ ਹੋਣਾ ਸ਼ੁਰੂ ਹੋ ਜਾਏਗਾ।
ਅੱਛਾ, ਆਮ ਆਦਮੀ ਹੀ ਨੇ ਭੋਲਾ ਸਾਹਿਬ ਵੀ ਆਪਣੇ ਹਲਕੇ ਤੋਂ, ਤੇ ਉਹਨਾਂ ਦੀ ਕਾਰਗੁਜ਼ਾਰੀ ਕਿਵੇਂ ਦੇਖ ਰਹੇ ਹੋ? ਮੈਂ ਸੁਣਿਆ ਕਿ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਦੀ ਗੱਲਾਂ ਕਰਦੇ ਨੇ, ਆਮ ਲੋਕਾਂ ਵਾਂਗ ਰਹਿ ਕੇ ਆਮ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਦੇ ਨੇ।
ਦੇਖੋ, ਜੇ ਤੁਸੀਂ ਇਹ ਗੱਲ ਕਹਿ ਰਹੇ ਹੋ, ਕਿਉਂਕਿ
ਹੂੰ ਅਸੀਂ ਨਹੀਂ ਕਹਿ ਰਹੇ ਸਰ, ਜਨਤਾ ਕਹਿ ਰਹੀ ਹੈ, ਲੋਕ ਕਹਿ ਰਹੇ ਨੇ, ਉਹਨਾਂ ਦੀ ਪਾਰਟੀ ਕਹਿ ਰਹੀ ਹੈ, ਉਹਨਾਂ ਦੇ ਅਹੁਦੇਦਾਰ ਕਹਿ ਰਹੇ ਨੇ।
ਦੇਖੋ, ਜਨਤਾ ਤਾਂ ਲੋਕ ਤਾਂ ਨਹੀਂ ਕਹਿ ਰਹੇ, ਹਾਂ ਉਹ ਆਪ ਕਹਿ ਰਹੇ ਨੇ, ਪਾਰਟੀ ਕਹਿ ਰਹੀ ਕਹਿ ਰਹੇਗੀ।
ਜੀ
ਜਨਤਾ ਲੋਕਾਂ ਦੀ ਗੱਲ ਤੋਂ ਮੈਂ ਦੱਸ ਦੇਣਾ ਕਿੱਦਾਂ ਹੈ।
ਜੀ ਜੀ
ਕਾਰਪੋਰੇਸ਼ਨ ਦੀਆਂ ਇਲੈਕਸ਼ਨ ਹੋਈਆਂ, ਉੱਨੀ ਵਾਰਡ ਹੈ ਇਸ ਕਨਸਟੀਚੁਐਂਸੀ ਦੇ ਵਿੱਚ, ਅੱਠ ਵਾਰਡ ਉਹ ਜਿੱਤੇ।
ਜੀ ਜੀ
ਔਰ ਜਦੋਂ ਉਹਨਾਂ ਦਾ ਮੇਅਰ ਨਹੀਂ ਬਣਿਆ, ਹਰ ਘਰ ਦੇ ਵਿੱਚ ਉਹ ਜਾ ਰਹੇ ਸੀ, ਚਾਰ ਚਾਰ ਐਮਐਲਏ ਇਕੱਠੇ ਹੋ ਕੇ ਪ੍ਰੈਸ਼ਰ ਪਾ ਰਹੇ ਸੀ।
ਜੀ
ਪਹਿਲੀ ਵਾਰੀ ਹੋਇਆ ਕਿ ਰੂਲਿੰਗ ਪਾਰਟੀ ਦੀ ਦਾ ਮੇਅਰ ਨਾ ਬਣੇ।
ਜੀ
ਤੇ ਜੇ ਇੰਨੇ ਚੰਗੇ ਕੰਮ ਕੀਤੇ ਹੁੰਦੇ, ਇੰਨੇ ਤਕੜੇ ਹੁੰਦੇ, ਤੇ ਜਿੱਤ ਲੈਂਦੇ, ਮੇਅਰ ਆਰਾਮ ਨਾਲ ਬਣਾ ਲੈਂਦੇ। ਸੋ ਇਸ ਕਰਕੇ ਇਹਨਾਂ ਦੀ ਲੋਕਪ੍ਰਿਯਤਾ ਜਗ ਜ਼ਾਹਰ ਹੈ।
ਸਰ, ਸ਼ਾਇਦ ਤੁਸੀਂ ਮੈਨੂੰ ਪਹਿਚਾਣਿਆ ਨਹੀਂ, ਮੈਂ ਉਹੀ ਹਾਂ ਜੋ ਤੁਹਾਡੇ ਬਾਰਾਂ ਜਿਹੜੇ ਹੁਕਮ ਸੀ ਉਹਨਾਂ ਦੀ ਗਰਾਊਂਡ ਰਿਐਲਿਟੀ ਤਿਆਰ ਕਰਕੇ ਇਲੈਕਸ਼ਨ ਦੌਰਾਨ ਪੇਸ਼ ਕੀਤੀ ਸੀ, ਤੇ ਸਕੂਲ ਆਫ ਐਮੀਨੈਂਸ ਇੱਕ ਸਬੂਤ ਸੀ ਜਿੰਦਾ ਜਾਗਦਾ ਤੁਹਾਡੇ ਕੰਮ ਦਾ, ਤੇ ਉਹ ਉਹਨੂੰ ਵੀ ਨਾਮ ਦਿੱਤਾ ਗਿਆ ਵਾ ਕਿ ਕਿਵੇਂ ਦੇਖ ਰਹੇ ਹੋ ਕਿ ਉਹਨਾਂ ਦੀ ਹੀ ਦੇਣ ਹੈ, ਕਿਉਂਕਿ ਸਿੱਖਿਆ ਕ੍ਰਾਂਤੀ ਦੀ ਗੱਲ ਇਹ ਸਰਕਾਰ ਕਰਦੀ ਸੀ।
ਦੇਖੋ, ਅਗਰ ਤੁਸੀਂ ਉੱਥੋਂ ਤੇ you know better than me, ਉਹ ਜਿਹੜਾ ਸਕੂਲ ਹੈ ਉਹ ਕਾਂਗਰਸ ਪਾਰਟੀ ਨੇ ਬਣਾਇਆ, ਤੁਸੀਂ ਸਾਰਿਆਂ ਨੇ ਬਣਾਇਆ, ਕਿਉਂਕਿ ਜਿਹੜਾ ਵੋਟਰ ਹੁੰਦਾ ਉਹ ਉਹਦੀ ਵੀ ਤਾਕਤ ਹੁੰਦੀ ਹੈ।
ਜੀ ਜੀ ਜੀ
ਸਕੂਲ ਆਫ ਐਮੀਨੈਂਸ ਇਹਨਾਂ ਨੇ ਉਹਦਾ ਮਹੂਰਤ ਕਰਤਾ, ਲੇਕਿਨ ਉਸ ਵੇਲੇ ਕੋਈ ਸਕੂਲ ਨਹੀਂ ਬਣਿਆ। ਅਸੀਂ ਇਸ ਹਲਕੇ 'ਚ ਗਿਆਰਾਂ ਸਕੂਲ ਲੈ ਕੇ ਆ ਰਹੇ ਸੀਗੇ, ਇਹ ਇੱਕ ਤਿਆਰ ਹੋ ਗਿਆ ਸੀਗਾ, ਬਾਕੀ ਦਸ ਇਹਨਾਂ ਤੋਂ ਤਿਆਰ ਨਹੀਂ ਹੋਏ। ਹਜੇ ਉੱਥੇ ਦੇ ਉੱਥੇ ਖੜੇ ਆ, ਥੋੜਾ ਟਾਈਮ ਨਿਕਲ ਲੈਣ ਤੋਂ ਆਪਾਂ ਵਿਜ਼ਿਟ ਕਰਾਂਗੇ ਸਾਰੇ। ਸੋ ਜਿੰਨੀ ਡਿਵੈਲਪਮੈਂਟ ਅਸੀਂ ਕਰਕੇ ਗਏ ਸੀਗੇ ਉੱਥੇ, ਉੱਥੇ ਦੀ ਉੱਥੇ ਖੜੀ ਹੈ। I think ਜੇ ਸਾਢੇ ਤਿੰਨ ਸਾਲਾਂ ਦਸ ਵੀਹ ਕਰੋੜ ਦੇ ਕੰਮ ਕੀਤੇ ਹੋਣਗੇ ਕੀਤੇ ਹੋਣਗੇ। ਅਸੀਂ ਤਾਂ ਜਿਹੜੇ ਐਮਐਲਏ ਸਾਹਿਬ ਨੇ ਮੌਜੂਦਾ ਪਿਛਲਾ ਰਿਕਾਰਡ ਚੈੱਕ ਚੈੱਕ ਕਰ ਲੈਣਾ, ਉਹਨਾਂ ਦਾ ਜਿਹੜਾ ਘਰ ਵਾਲਾ ਵਾਰਡ ਹੈ, ਜਿੱਥੇ ਉਹਨਾਂ ਦੇ ਧਰਮ ਪਤਨੀ ਕੌਂਸਲਰ ਇਲੈਕਟ ਹੋਏ ਸੀਗੇ, ਸਤਾਰਾਂ ਕਰੋੜ ਰੁਪਇਆ ਅਸੀਂ ਉਹਨਾਂ ਦੇ ਵਾਰਡ 'ਚ ਲਗਾਤਾ ਸੀ ਜਦੋਂ ਮੈਂ ਐਮਐਲਏ ਸੀਗਾ, ਕਿਉਂਕਿ ਅਸੀਂ ਕੋਈ ਭੇਦਭਾਵ ਨਹੀਂ ਕਰ ਰਹੇ ਸੀ, ਲੋਕਾਂ ਦੇ ਵਾਸਤੇ, ਸਹੂਲਤਾਂ ਵਾਸਤੇ ਕੰਮ ਕਰ ਰਹੇ ਸੀ। ਲੇਕਿਨ ਅੱਜ ਉਹਨਾਂ ਨੂੰ ਸਵਾਲ ਕਰ ਲਓ ਕਿ ਤੁਸੀਂ ਆਪਣੇ ਘਰ ਵਾਲੇ ਵਾਰਡ 'ਚ ਕਿੰਨੇ ਪੈਸੇ ਖਰਚੇ ਆ, ਤੁਹਾਨੂੰ ਕਲੈਰਿਟੀ ਹੋ ਜਾਏਗੀ।
ਤੁਸੀਂ ਤਾਂ ਘਰ ਵਾਲੇ ਪਾਸੇ ਬਹੁਤ ਖਰਚੇ ਸਰ, ਰਿਪੀਟ ਕਿਉਂ ਨਹੀਂ ਹੋਏ ਫਿਰ? ਇਹ ਇਹ ਸਵਾਲ, ਕਮੀ ਕਿੱਥੇ ਸੀ?
ਹਾਂ, that is the good and big question ਔਰ ਇਹਦੇ ਨਾਲ ਮੈਂ ਵੀ ਹਰਟ ਹੋਇਆ।
ਜੀ।
ਰੀਜ਼ਨ ਕੀ ਹੈ? ਬੜਾ ਸਿੰਪਲ ਹੈ ਜੀ। ਅਸੀਂ ਕੰਮ ਵਾਸਤੇ ਆਏ ਸੀਗੇ ਔਰ ਇਹਨਾਂ ਨੇ ਲੋਕਾਂ ਨੂੰ ਬਹੁਤ ਵੱਡੇ ਝੂਠ ਬੋਲਤੇ, ਬਹੁਤ ਵੱਡੇ ਲਾਲਚ ਦੇਤੇ। ਲੋਕਾਂ ਦੀ ਆਪਣੀ ਸੋਚ ਹੁੰਦੀ, ਆਪਣੀਆਂ ਕੁਝ ਮਜਬੂਰੀਆਂ ਹੁੰਦੀਆਂ, ਆਪਣੀਆਂ ਕੁਝ ਗੱਲਾਂ ਹੁੰਦੀਆਂ, ਲੇਕਿਨ ਬੜਾ ਵੱਡਾ ਝਟਕਾ ਲੱਗਿਆ ਸੀ ਉਦੋਂ। I think I was the person ਜਿਹਨੇ ਅਨਾਉਂਸ ਕੀਤਾ ਸੀਗਾ ਕਿ if I lose the election, ਮੈਂ ਪੋਲਿਟਿਕਸ ਨਹੀਂ ਕਰਾਂਗਾ।
ਬਿਲਕੁਲ ਬਿਲਕੁਲ।
ਔਰ ਸੱਚ 'ਚ ਮੈਂ ਛੇ ਮਹੀਨੇ ਦਫ਼ਤਰ ਨਹੀਂ ਆਇਆ। ਲੇਕਿਨ ਆਫਟਰ that ਜਿਹੜੇ ਮੇਰੇ ਵਰਕਰ ਸੀਗੇ, ਕੁਝ ਉਹਨਾਂ ਤੇ ਤਸ਼ੱਦਦ ਹੋਣ ਲੱਗ ਗਈ, ਧੱਕੇ ਹੋਣ ਲੱਗ ਗਏ, they call me back. ਮੈਨੂੰ ਹੁਣ ਅਹ, ਸਿਆਸਤ ਦਾ ਲਾਲਚ ਨਹੀਂ ਹੈ। ਹਾਂ, ਇੱਕ ਮੇਰਾ ਡ੍ਰੀਮ ਜ਼ਰੂਰ ਹੈ।
ਜੀ।
ਮੈਂ ਪੰਜ ਸਾਲ ਬਹੁਤ ਮਿਹਨਤ ਕੀਤੀ। ਸਾਡਾ ਕਲੱਬ ਕੈਂਸਲ ਕਰਤਾ, ਸਾਡਾ ਐਗਜ਼ੀਬਿਸ਼ਨ ਸੈਂਟਰ ਕੈਂਸਲ ਕਰਤਾ, ਅ, ਸਾਡਾ ਪਾਮ ਪਾਰਕ ਕੈਂਸਲ ਕਰਤਾ, ਅਮਿਊਜ਼ੀਅਮ ਪਾਰਕ ਕੈਂਸਲ ਕਰਤਾ ਔਰ ਐਮਐਲਏ ਸਾਹਿਬ ਕਹਿੰਦੇ ਆ ਕਿ ਇਹਦੀ ਲੋੜ ਨਹੀਂ ਹੈ। ਕਿਆ ਮੈਨੂੰ ਇੱਕ ਗੱਲ ਦੱਸੋ, ਜਿਹੜਾ ਇਲਾਕਾ ਬਾਕੀਆਂ ਇਲਾਕਿਆਂ ਨਾਲੋਂ ਥੋੜਾ ਪਿਛੜਿਆ ਹੋਇਆ, ਕਿਆ ਉੱਥੇ ਦੀ ਜਿਹੜੀ ਨਿਊ ਜਨਰੇਸ਼ਨ ਹੈ, ਕਿ ਉਹਨਾਂ ਨੂੰ ਵਿਕਾਸ ਦੇਖਣ ਦਾ ਜਾਂ ਉਹਨਾਂ ਦੀਆਂ ਫੈਮਲੀਆਂ ਨੂੰ ਤਰੱਕੀ ਦੇਖਣ ਦਾ ਕੋਈ ਰਾਈਟ ਨਹੀਂ ਹੈ? ਸੋ ਸਾਰੀਆਂ ਚੀਜ਼ਾਂ ਇਹਨਾਂ ਨੇ ਬੰਦ ਕਰਤੀਆਂ। ਇਹ ਸਵਾਲ ਉਹਨਾਂ ਨੂੰ ਪੁੱਛਣਾ ਕਿ ਇਹ ਪ੍ਰੋਜੈਕਟ ਆਏ ਹੋਏ ਕੈਂਸਲ ਕਿਉਂ ਕਰਤੇ?
ਹੂੰ ਨਹੀਂ, ਬ- ਹੱਕ ਤੁਹਾਡਾ ਵੀ ਕਿਤੇ ਕਿ- ਨਾ ਕਿਤੇ ਹੈ ਤੁਹਾਡੇ ਤੇ। ਮੈਂ ਵੀ ਸਵਾਲ ਇਹ ਚੁੱਕਿਆ ਸੀ, ਸਕੂਲ ਦੇ ਸਾਹਮਣੇ ਬਾਹਰ ਬਾਰਿਸ਼ ਨੂੰ ਲੈ ਕੇ ਆਪਾਂ ਜਦ ਗੱਲ ਕਰਦੇ ਹੋਏ ਪਏ ਸੀ, ਤੇ ਉਹ ਸਵਾਲ ਜਿਉਂਦਾ ਤੇ ਉਹ ਹੈ, ਮੁੱਦਾ ਉਹੀ ਦਿਖ ਰਿਹਾ ਵਾ। ਸਵਾਲ ਦੁਬਾਰਾ ਤੁਸੀਂ ਪੁੱਛਣ ਦੀ ਕੋਸ਼ਿਸ਼ ਕੀਤੀ ਹੈ ਦੁਬਾਰਾ, ਕਿਉਂਕਿ ਰਿਸਪੌਂਸਿਬਿਲਟੀ ਤੁਹਾਡੀ ਸੀ।
ਮੈਂ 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 ਤੁਹਾਨੂੰ ਦੱਸਣਾ, ਉਦੋਂ ਇਹਨਾਂ ਨੇ ਬੜਾ ਪ੍ਰੋਪੋਗੰਡਾ ਕੀਤਾ ਸੀਗਾ ਉਸ ਕਮਿਊਨਿਟੀ ਸੈਂਟਰ ਲੈ ਕੇ ਕਿ ਅਸੀਂ ਇਹਨੂੰ ਬੰਦ ਕਰਾ ਦੇਵਾਂਗੇ, ਪੈਸੇ ਜ਼ਿਆਦਾ ਲੈਂਦੇ ਆ।
ਜੀ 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 ਜੀ।
ਲੇਕਿਨ ਅੱਜ ਚੱਲ ਰਿਹਾ, ਕਿਉਂਕਿ ਇਹਨਾਂ ਦੇ ਉਹੀ ਅੱਜ ਇਹਨਾਂ ਦੇ ਪ੍ਰੋਗਰਾਮ ਹੁੰਦੇ ਆ, ਉਹ ਵਿਚਾਰਾ ਗਰੀਬ ਬੰਦੇ ਨੂੰ ਬੁਲਾ ਲੈਂਦੇ ਆ ਘਰ।
ਕਿਹੜੀ ਸੈਟਿੰਗ ਹੋਈ ਹੈ ਹੁਣ? ਜੀ।
ਰਹਿ ਗਿਆ ਜਿਹੜੀ ਉਹ ਬਾਹਰ ਵਾਲੀ ਗੱਲ ਹੈ, ਦੇਖੋ, ਉਹ ਜਿਹੜੀ ਇੰਸਟੀਚਿਊਸ਼ਨ ਹੈ ਗਵਰਨਮੈਂਟ ਦੀ ਹੈ ਔਰ ਉਹਨਾਂ ਨੇ ਜਿਹੜੀ ਉਹਦੀ ਪ੍ਰੋਵੀਜ਼ਨ ਹੈ ਰੈਂਟ ਤੇ ਦੇਣ ਦੀ, ਉਹ 'ਚ ਕੁਝ ਹੋਣਾ ਇਹੋ ਜਿਹਾ। ਲੇਕਿਨ ਉਹਦੇ ਨਾਲ ਜਿਹੜਾ ਇਹਨਾਂ ਦੇ ਸਰਾਊਂਡਿੰਗ ਲੋਕ, ਜਿਨ੍ਹਾਂ ਨੇ ਕਹਿੰਦਾ ਸੀਗਾ ਐਮਐਲਏ ਸਾਹਿਬ ਕਿ ਉਹ ਪੈਂਤੀ ਹਜ਼ਾਰ ਜਾਂ ਚਾਲੀ ਹਜ਼ਾਰ ਰੁਪਏ ਲੈਂਦੇ ਆ, ਅੱਜ ਉਹ ਅਸੀਂ ਦਸ ਹਜ਼ਾਰ ਰੁਪਏ ਕਰ ਦਿਆਂਗੇ ਜਦੋਂ ਆਵਾਂਗੇ, ਲੇਕਿਨ ਉਹਨੇ ਉਸ ਤੋਂ ਵੱਧ ਪੈਸੇ ਉਹ ਲੈ ਰਹੇ।
ਬਿਲਕੁਲ।
ਸੋ ਨਥਿੰਗ, ਕੁਝ ਵੀ ਨਹੀਂ ਹੋਇਆ। ਸਿਰਫ ਆ ਛੇ ਮਹੀਨੇ ਨਿਕਲ ਲੈਣ ਦਿਓ, ਫਿਰ ਗਲੀ ਗਲੀ ਜਾ ਕੇ ਇਹਨਾਂ ਦੀ ਅਸਲੀਅਤ ਓਪਨ ਕਰਾਂਗੇ।
ਛੇ ਮਹੀਨੇ ਬਾਅਦ ਫਿਰ ਉਸੇ ਫਾਰਮ 'ਚ ਆਉਂਗੇ, ਰਿਪੀਟ ਕਰੋਗੇ, ਪੱਕਾ ਉਮੀਦ ਹੈ ਜਾਂ ਕਿਵੇਂ ਦੇਖ ਰਹੇ ਹੋ?
ਦੇਖੋ, ਰਿਪੀਟ ਕਰਾਉਣਾ ਤਾਂ ਉਸ ਮਾਲਕ ਦੀ ਮਰਜ਼ੀ ਹੈ ਤੇ ਜਿਹੜੇ ਸਾਡੇ ਇਸ ਧਰਤੀ ਦੇ ਪ੍ਰਮਾਤਮਾ ਨੇ ਸਾਡੇ ਲੋਕ, ਇਹ ਉਹਨਾਂ ਦੀ ਜ਼ਿੰਮ- ਜ਼ਿੰਮੇਵਾਰੀ ਹੈ।
ਜੀ ਜੀ ਜੀ।
ਲੜਾਂਗੇ ਦਿਲ ਦੇ ਨਾਲ, ਇੱਕ ਮੌਕਾ ਮੰਗਾਂਗੇ ਸਿਰਫ ਇਸ ਵਾਸਤੇ ਕਿ ਜਿਹੜੇ ਪੁਰਾਣੇ ਪ੍ਰੋਜੈਕਟ ਉਹਨੂੰ ਸਿਰੇ ਚਾੜਨਾ ਚਾਹੁੰਦੇ ਹਾਂ।
ਜੀ। ਜੀ, ਬਾਰਾਂ ਜੋ ਪੈਂਡਿੰਗ ਹੈ ਉਹ ਕੰਮ ਅਧੂਰੇ ਕਾ ਪੂਰੇ ਕਰੋ।
ਹਾਂ, ਉਹ ਕਰਨਾ ਚਾਹੁੰਦਾ, ਮੇਰੇ ਦਿਲ ਦੀ ਤਮੰਨਾ, ਕਿਉਂਕਿ ਮੈਂ ਇਮੋਸ਼ਨਲੀ ਜੁੜਿਆ ਹੋਇਆ ਉਸ ਇਲਾਕੇ ਦੇ ਲੋਕਾਂ ਨਾਲ।
ਗਰੀਬ ਪਾਪੂਲੇਸ਼ਨ ਹੈ। ਇੱਕ ਮਾਂ ਜਦੋਂ ਉਦੋਂ ਮੇਰੇ ਕੋਲ ਆਉਂਦੀ ਸੀ ਕਿ ਮੈਂ ਆਪਣਾ ਬੱਚਾ ਤੇ ਬੇਟੀ ਸਕੂਲੋਂ ਹਟਾਣੇ ਆ ਕਿ ਮੇਰੇ ਕੋਲ ਫੀਸ ਦੇਣ ਜੋਗੇ ਪੈਸੇ ਨਹੀਂ, ਤੇ ਮੈਂ ਉਹਦਾ ਪ੍ਰਬੰਧ ਕਰਨਾ ਚਾਹੁੰਦਾ ਸੀ ਕਿ ਬਾਈ ਹਜ਼ਾਰ ਬੱਚਾ ਬਿਨਾਂ ਫੀਸ ਤੋਂ ਪੜ੍ਹੇ ਸਾਡੇ ਸਕੂਲਾਂ ਦੇ ਵਿੱਚ। ਮੈਂ ਉਹ ਕੋਸ਼ਿਸ਼ ਕੀਤੀ ਸੀ।
ਜੀ। ਕੋਸ਼ਿਸ਼ ਤਾਂ ਸਰ ਤੁਸੀਂ ਇਹ ਬਹੁਤ ਛੋਟੇ ਲੈਵਲ ਤੇ ਕੀਤੀ ਸੀ, ਲੇਕਿਨ ਆਰੋਪ ਤਾਂ ਇਹ ਵੀ ਸਹਿ ਕੇ ਹਟੇ ਹੋ ਨਾ, ਚਹੇਤਿਆਂ ਨੂੰ ਲਾਭ ਪਹੁੰਚਾਉਣ ਲਈ ਬਸ ਸਿਰਫ ਕੰਮ ਕੀਤਾ ਵਾ।
ਨਹੀਂ, ਮੇਰਾ ਦੇਖੋ, ਆ ਸਾਢੇ ਤਿੰਨ ਸਾਲਾਂ 'ਚ ਤੁਸੀਂ ਸਾਰੀ ਮੀਡੀਆ ਜਾਣਦਾ, ਇੱਕ ਸਿੰਗਲ ਗੱਲ 'ਚ ਮੈਨੂੰ ਦੱਸ ਦਿਓ ਕਿ ਮੈਂ ਕੁਝ ਮੈਲਾਫਾਈਡ ਇੰਟੈਂਸ਼ਨ ਨਾਲ ਕੁਝ ਕੀਤਾ। ਠੀਕ ਹੈ, ਅਗਰ ਤੁਹਾਡੀ ਇੱਕ ਟੀਮ ਹੈ, ਲਾਈਕ ਤੁਹਾਡੇ ਕਾਉਂਸਲਰ ਹੈ, ਕਿਤੇ ਕੋਈ ਮਾੜੀ ਮੋਟੀ ਗਲਤੀ ਕਰ ਗਿਆ, ਉਹ ਜ਼ਿੰਮੇਵਾਰੀ ਮੇਰੀ ਨਹੀਂ ਹੈ। ਹਾਂ, ਸੰਜੇ ਤਲਵਾੜ ਦੇ ਬੇਟੇ ਨੇ, ਸੰਜੇ ਤਲਵਾੜ ਦੇ ਭਰਾ ਨੇ, ਸੰਜੇ ਤਲਵਾੜ ਦੇ ਫੈਮਿਲੀ ਨੇ ਕੋਈ ਗਲਤ ਕੰਮ ਕੀਤਾ, ਕੋਈ ਧੱਕਾ ਕੀਤਾ, ਕੋਈ ਲੈਂਡ ਗ੍ਰੈਬ ਕੀਤੀ ਹੈ, ਕਿਸੇ ਤੋਂ ਪੈਸੇ ਖਾਧੇ ਆ, ਕਿਸੇ ਅਫਸਰ ਤੋਂ ਕਮਿਸ਼ਨ ਖਾਧੀ ਹੈ ਜਾਂ ਭਰਤੀਆਂ ਪੈਸੇ ਲੈ ਕੇ ਕੀਤੀਆਂ, ਤੇ ਮੈਂ ਜ਼ਿੰਮੇਵਾਰ ਹਾਂ।
ਅ, ਸਤਾਈ ਦਾ ਕੀ ਰਿਜ਼ਲਟ ਫਿਰ ਕਾਂਗਰਸ ਦਾ ਨਜ਼ਰ ਆ ਰਿਹਾ ਵਾ, ਜੇ ਸੈਮੀ ਫਾਈਨਲ ਫਾਈਨਲ ਦੀ ਗੇਮ ਦੀ ਗੱਲ ਕਰ ਲਈਏ ਆਪਾਂ? ਕਿਉਂਕਿ ਸੋਹਾਂ ਖਾ ਕੇ ਮੁਕਰਨ ਵਾਲੀ ਸਰਕਾਰ ਵੀ ਇੱਕ ਟੈਗ ਲਾਈਨ ਹੈ ਤੁਹਾਡੇ ਤੇ, ਤੇ ਚੰਨੀ ਸਾਹਿਬ ਨੂੰ ਬਹੁਤ ਥੋੜਾ ਸਮਾਂ ਮਿਲਿਆ, ਤੇ ਕੀ ਲੱਗ ਰਿਹਾ ਕਿ ਸਤਾਈ ਦੇ ਵਿੱਚ ਕੀ ਪਿਕਚਰ ਕਲੀਅਰ ਕਰ ਰਹੇ ਹੋ?
ਦੇਖੋ, ਆ ਜਿਹੜਾ ਇਲੈਕਸ਼ਨ ਹੈ, ਇਹ ਨਿਊਟਰਲ ਇਲੈਕਸ਼ਨ ਸਰਕਾਰ ਕਰਾ ਦਿਓ, ਤੀਹ ਹਜ਼ਾਰ ਤੋਂ ਹਰਦੇ ਆ।
ਜੀ, ਮਤਲਬ ਕੀ ਲੱਗ ਰਿਹਾ ਕਿ ਨਿਊਟਰਲ ਹੋਣਾ ਨਹੀਂ?
ਇਹਨਾਂ ਨੇ ਧੱਕਾ ਕਰਿਆ, ਸਰਕਾਰ ਆਪਣਾ ਕੰਮ ਕਰਨ ਦੇ ਹੈ।
ਜੀ
ਦੋ ਦੋ, ਇੱਕ ਐਕਸ ਚੀਫ ਮਿਨਿਸਟਰ, ਇੱਕ ਮੌਜੂਦਾ ਚੀਫ ਮਿਨਿਸਟਰ ਬੈਠਾ, ਧਰਮ ਪਤਨੀ ਇੱਥੇ ਬੈਠੀ, ਸਾਰੀ ਮਿਨਿਸਟਰੀ ਇੱਥੇ ਬੈਠੀ ਹੈ, ਗਲੀ ਗਲੀ ਘੁੰਮ ਰਹੇ ਆ, ਡਰਾਉਣਗੇ ਲੋਕਾਂ ਨੂੰ, ਵਰਕਰਾਂ ਨੂੰ ਡਰਾਉਣਗੇ।
ਜੀ।
ਲੇਕਿਨ ਕਾਂਗਰਸ, ਸਾਡੇ ਕੋਲ ਜਿਹੜਾ ਮੈਸੇਜ ਹੈ, ਪਬਲਿਕ ਇਹ ਕਹਿ ਰਹੀ ਹੈ ਕਿ ਜੋ ਮਰਜ਼ੀ ਕਰ ਲੈਣ, ਅਸੀਂ ਜਾ ਕੇ ਵੋਟ ਪੰਜੇ ਨੂੰ ਪਾਣੀ ਹੈ। ਅਸੀਂ ਇਹਨਾਂ ਤੋਂ ਬਹੁਤ ਪਰੇਸ਼ਾਨ ਆ, ਉਹ ਬਹੁਤ ਦੁਖੀ ਆ। ਜੇ ਇੰਨਾ ਹੀ ਇਹ ਚੰਗੇ ਕੰਮ ਕੀਤੇ, ਇੰਨੇ ਫੇਅਰ ਇਲੈਕਸ਼ਨ ਹੈ, ਤੇ ਇੰਨਾ ਲਾਭ ਲਸ਼ਕਰ ਲੈ ਕੇ ਬੈਠਣ ਦੀ ਲੋੜ ਕੀ ਹੈ ਇਹਨਾਂ ਨੂੰ? ਸੋ ਆਹ ਇਲੈਕਸ਼ਨ ਕਲੈਰਿਟੀ ਲੈ ਕੇ ਕਾਂਗਰਸ ਆ ਰਹੀ ਹੈ। Thank you.
ਸੋ ਬਾਕੀ ਕਲੈਰਿਟੀ ਤਾਂ ਤੁਸੀਂ ਲੈ ਕੇ ਆਉਂਗੇ। ਤੁਹਾਡਾ ਕੀ ਕਹਿਣਾ, ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਸ਼ੇਅਰ ਕਰੋ ਤੇ ਦੇਖਦੇ ਰਹੋ Headlines twenty-four. ਕੈਮਰਾ ਪਰਸਨ ਐਨਜੇ ਦੇ ਨਾਲ ਸ਼ਿਵਾਂਗੀ।